ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਗੱਲ ਕਰਾਂਗੇ ਪਾਣੀ ਦੀ ਗੁਣਵੱਤਾ, ਜਿਹੜੀ ਆਪਾਂ ਖੇਤੀ ਵਾਸਤੇ, ਸਿੰਚਾਈ ਵਾਸਤੇ ਪਾਣੀ ਜਿਹੜਾ ਆਪਣੇ ਟਿਊਬਵੈੱਲ ਰਾਹੀਂ ਲਾਉਂਦੇ ਹਾਂ, ਧਰਤੀ ਹੇਠਲਾ ਪਾਣੀ, ਉਹਦੇ ਵਿੱਚ ਪਾਣੀ ਦੀ ਪਰਖ ਕਿਉਂ ਜ਼ਰੂਰੀ ਆ, ਸੈਂਪਲ ਕਿਵੇਂ ਆਪਾਂ ਲੈਣਾ ਪਾਣੀ ਦਾ ਨਮੂਨਾ ਅਤੇ ਉਹਦੇ ਵਿੱਚ ਸ਼੍ਰੇਣੀਆਂ ਕਿਹੜੀਆਂ ਕਿਹੜੀਆਂ ਅਤੇ 2-3 ਨੰਬਰ ਪਾਣੀ ਦੇ ਵਿੱਚ ਆਪਾਂ ਕਿਸ ਤਰ੍ਹਾਂ ਜਿਹੜਾ ਹੈਗਾ ਚੰਗਾ ਝਾੜ ਲੈਣ ਲਈ ਉਹਦੇ ਵਿੱਚ ਕੀ ਕੀ ਨੁਕਤੇ ਕੋਈ ਵਰਤ ਸਕਦੇ ਹਾਂ। ਪੰਜਾਬ 'ਚ ਕਿਸਾਨ ਵੀਰੋ ਧਰਤੀ ਹੇਠਲੇ ਤਕਰੀਬਨ 42% ਪਾਣੀ ਮਾੜੇ ਆ। ਇਹਨਾਂ ਦੀ ਵਰਤੋਂ ਫਸਲਾਂ ਅਤੇ ਭੂਮੀ ਦੀ ਸਿਹਤ ਲਈ, ਕਿਉਂਕਿ ਜ਼ਮੀਨ ਹੈ ਜਿਹੜੀ ਖਰਾਬ ਹੋ ਜਾਂਦੀ ਜੇ ਮਾੜਾ ਪਾਣੀ ਲਾਵਾਂਗੇ ਤਾਂ। ਆਮ ਤੌਰ 'ਤੇ ਮਾੜੇ ਪਾਣੀਆਂ 'ਚ ਜਿਹੜੀ ਲੂਣਾਂ ਦੀ ਮਾਤਰਾ ਜ਼ਿਆਦਾ ਹੁੰਦੀ ਆ ਜਾਂ ਸੋਡੀਅਮ ਵਾਲੇ ਲੂਣ ਜਿਹੜੇ ਜ਼ਿਆਦਾ ਹੁੰਦੇ ਜਾਂ ਦੋਵੇਂ ਹੀ ਜ਼ਿਆਦਾ ਹੋ ਸਕਦੇ ਆ, ਅਤੇ ਇਹਦੇ ਆਧਾਰ 'ਤੇ ਪਾਣੀਆਂ ਨੂੰ ਜਿਹੜਾ ਲੂਣੇ ਜਾਂ ਸੋਡੇ ਵਾਲੇ ਜਾਂ ਲੂਣੇ ਸੋਡੇ ਪਾਣੀ ਕਿਹਾ ਜਾਂਦਾ। ਜਿਹੜੇ ਪੰਜਾਬ ਦੇ ਪਾਣੀ ਆ ਉਹਨਾਂ ਦੇ ਵਿੱਚ ਜ਼ਿਆਦਾ ਲੂਣ ਹੋਣ ਕਰਕੇ ਜ਼ਿਆਦਾ ਖਰਾਬ ਨਹੀਂ ਹੈਗੇ, ਜ਼ਿਆਦਾ ਸੋਡੀਅਮ ਵਾਲੇ ਲੂਣ ਆ। ਇਹਦੇ ਕਰਕੇ ਨਾ ਜਿਹੜੇ ਪਾਣੀ ਜਿੱਥੇ ਖਰਾਬ ਹੋ ਤੇ ਜ਼ਮੀਨ ਦੇ ਵਿੱਚ ਲੱਗਦਾ ਵਾਰ-ਵਾਰ ਪਾਣੀ ਤੋਂ ਪਾਣੀ ਹੈ ਜਿਹੜਾ ਉਹ ਥੱਲੇ ਜੀਰਦਾ ਵੀ ਘੱਟ ਆ, ਕਿਉਂਕਿ ਸੋਡੀਅਮ ਉਹਦੇ ਵਿੱਚ ਸਾਲ ਜਮ੍ਹਾਂ ਹੋ ਜਾਂਦਾ ਜ਼ਮੀਨ ਦੇ ਵਿੱਚ ਅਤੇ ਜ਼ਮੀਨ ਦੀ ਵੀ ਕੁਆਲਿਟੀ ਜਿਹੜੀ ਹੈਗੀ ਆ, ਗੁਣਵੱਤਾ ਖਰਾਬ ਹੋ ਜਾਂਦੀ ਹੈ, ਝਾੜ 'ਤੇ ਵੀ ਅਸਰ ਪੈਂਦਾ। ਪਾਣੀ ਦਾ ਨਮੂਨਾ ਜਿਹੜਾ ਲੈਣ ਦਾ ਤਰੀਕਾ ਹੈਗਾ ਕਿਸਾਨ ਵੀਰੋ ਕਿ ਆਪਾਂ 15-20 ਮਿੰਟ ਮੋਟਰ ਆਪਦੀ ਚਲਾ ਲੈਣੀ ਆ, ਉਹ ਤੋਂ ਬਾਅਦ ਖਾਲੀ ਬੋਤਲ ਦੇ ਵਿੱਚ ਉਸੇ ਪਾਣੀ ਦੇ ਨਾਲ ਮੋਟਰ ਦੇ ਪਾਣੀ ਨਾਲ 2-3 ਵਾਰੀ ਚੰਗੀ ਤਰ੍ਹਾਂ ਧੋ ਕੇ ਅਤੇ ਫਿਰ ਉਹਦੇ ਵਿੱਚ ਜਿਹੜਾ ਆਪਾਂ ਅੱਧਾ ਲੀਟਰ ਪਾਣੀ ਪਾ ਲੈਣਾ। ਇਹਨੂੰ ਸਰਫ ਨਾਲ ਜਾਂ ਬੁਰਸ਼ ਨਾਲ ਕਿਸੇ ਨਾਲ ਵੀ ਬੋਤਲ ਵਾਸਤੇ ਨਹੀਂ ਵਰਤਣਾ, ਉਹਦੇ ਨਾਲ ਜਿਹੜਾ ਹੈਗਾ ਉਹਦੇ ਵਿੱਚ ਮਿਕਸਿੰਗ ਹੋ ਸਕਦੀ ਪਾਣੀ ਦੇ ਵਿੱਚ। ਉੱਤੇ ਆਪਦੀ ਤੁਸੀਂ ਡਿਟੇਲ ਲਿਖ ਦੇਣੀ, ਕਿਸਾਨ ਦਾ ਨਾਂ, ਟਿਊਬਵੈੱਲ ਦੀ ਡੂੰਘਾਈ, ਜਿਹੜੀ ਜ਼ਮੀਨ ਦੀ ਕਿਸਮ ਕੀ ਹੈ, ਜ਼ਮੀਨ ਦੀ ਜਿਹੜੀ ਹੈਗੀ ਆ, ਪਾਣੀ ਦਾ ਪੱਧਰ ਥੱਲੇ ਕਿੰਨਾ ਅਤੇ ਫਸਲਾਂ ਕਿਹੜੀਆਂ ਕਿਹੜੀਆਂ ਤੁਸੀਂ ਉੱਥੇ ਉਗਾਉਣੀਆਂ ਨੇ। ਜਿਹੜੀਆਂ ਪਾਣੀ ਪਰਖ ਵਾਸਤੇ ਲੈਬੋਰਟਰੀਆਂ ਵੱਖ ਵੱਖ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਦੀਆਂ ਵੱਖ ਵੱਖ ਜ਼ਿਲ੍ਹਿਆਂ 'ਚ ਲੈਬੋਰਟਰੀਆਂ ਵੀ ਹੈਗੀਆਂ ਅਤੇ PAU Ludhiana ਦੇ ਵਿੱਚ ਵੀ ਤੁਸੀਂ ਜਾ ਕੇ ਉੱਥੋਂ ਟੈਸਟ ਕਰਵਾ ਸਕਦੇ ਆ। ਚਾਰ ਸ਼੍ਰੇਣੀਆਂ 'ਚ ਜਿਹੜਾ ਪਾਣੀ ਵੰਡਿਆ ਜਾਂਦਾ, 1 ਨੰਬਰ ਪਾਣੀ, 2, 3, 4। ਕੁੱਲ ਘੁਲ ਇਹਦੇ ਵਿੱਚ ਦੋ ਜਿਹੜੇ ਮੁੱਖ ਤੌਰ 'ਤੇ ਮਾਪਦੰਡ ਪਰਖੇ ਜਾਂਦੇ ਪਾਣੀ ਦੇ। ਕੁੱਲ ਘੁਲਣਸ਼ੀਲ ਲੂਣ, ਇਹ ਹੈਗੇ ਬਿਜਲੀ ਚਾਲਕਤਾ, ਮਤਲਬ EC ਦੇ ਰੂਪ ਦੇ ਵਿੱਚ ਮਾਈਕਰੋਮੋਹਸ ਪ੍ਰਤੀ ਸੈਂਟੀਮੀਟਰ ਰਾਹੀਂ ਦਰਸਾਇਆ ਜਾਂਦਾ। ਦੂਸਰਾ ਹੈਗਾ ਰੈਜ਼ੀਡਿਊਲ ਸੋਡੀਅਮ ਕਾਰਬੋਨੇਟ RSC, ਆਮ ਹੀ ਤੁਸੀਂ ਸੁਣਿਆ ਹੋਊਗਾ RSC, ਮਿਲੀ ਇਕੁਇਵਲੈਂਟ ਪ੍ਰਤੀ ਲੀਟਰ। ਇਹ ਦੋ ਮਾਪਦੰਡ ਦੇ ਬੇਸ 'ਤੇ ਜਿਹੜੀ ਸ਼੍ਰੇਣੀਆਂ ਤੈਅ ਕੀਤੀਆਂ ਜਾਂਦੀਆਂ। ਜੇ ਪਾਣੀ ਦੀ RSC 7.5 ਮਿਲੀ ਇਕੁਇਵਲੈਂਟ ਪ੍ਰਤੀ ਲੀਟਰ ਤੋਂ ਜ਼ਿਆਦਾ ਤਾਂ ਇਹ ਜਿਹੜਾ ਹੈਗਾ ਸਿੰਚਾਈ ਲਈ ਸਹੀ ਨਹੀਂ ਹੈਗਾ। ਪਰ ਜੇ ਪਾਣੀ ਦੀ ਬਿਜਲੀ ਚਾਲਕਤਾ ਘੱਟ ਹੈ ਤਾਂ ਜ਼ਿਆਦਾ RSC, ਜਿਹਦੇ ਵਿੱਚ ਸੋਡੀਅਮ ਵਾਲੇ ਸਾਲਟ ਜ਼ਿਆਦਾ ਆ, ਤਾਂ ਫਿਰ ਜੇ ਉਹਦੀ ਬਿਜਲੀ ਚਾਲਕਤਾ ਜਿਹੜੀ ਘੱਟ ਹੈਗੀ ਆ ਤਾਂ ਫਿਰ ਉਹਨੂੰ ਆਪਾਂ ਜ਼ਿਆਦਾ RSC ਵਾਲੇ ਪਾਣੀ ਨੂੰ ਵੀ ਜਿਹੜਾ ਜਿਪਸਮ ਦੀ ਸਿਫਾਰਸ਼ ਅਨੁਸਾਰ ਵਰਤ ਕੇ ਅਤੇ ਉਹਦੀ ਵਰਤੋਂ ਆਪਾਂ ਪਾਣੀ ਦੀ ਫਸਲਾਂ ਵਾਸਤੇ ਕਰ ਸਕਦੇ ਹਾਂ।
ਇੱਕ ਨੰਬਰ ਪਾਣੀ ਹੈ ਜਿਹੜਾ 2000, ਜਿਹੜੀ ਉਹਦੀ EC ਆ 2000 ਮਾਈਕਰੋਮੋਜ਼ ਪ੍ਰਤੀ ਸੈਂਟੀਮੀਟਰ ਤੋਂ ਥੱਲੇ ਹੁੰਦੀ ਹੈ ਅਤੇ RSC 2.5 ਮਿਲੀ ਇਕੁਇਵਲੈਂਟ ਪ੍ਰਤੀ ਲੀਟਰ ਤੋਂ ਥੱਲੇ ਹੁੰਦੀ ਹੈ। ਇਹ ਪਾਣੀ ਜਿਹੜਾ ਤੁਹਾਨੂੰ ਪਤਾ, ਇੱਕ ਨੰਬਰ ਪਾਣੀ ਤਾਂ ਜਿਹੜਾ ਟੋਪ ਦਾ ਪਾਣੀ ਹੁੰਦਾ। ਜਿਹੜੀ 2 ਨੰਬਰ ਪਾਣੀ ਆ, ਉਹਦੇ ਵਿੱਚ ਵੀ ਅਗਾਂਹ ਦੋ ਸ਼੍ਰੇਣੀਆਂ। ਇੱਕ ਸ਼੍ਰੇਣੀ 'ਚ ਜੇ ਪਾਣੀ ਦੀ EC ਆ 2000 ਤੋਂ 4000 ਮਾਈਕਰੋਮੋਸ ਪ੍ਰਤੀ ਸੈਂਟੀਮੀਟਰ ਦੇ ਵਿੱਚ ਹੋਵੇ ਅਤੇ RSC 2.5 ਤੋਂ 5 ਮਿਲੀ ਇਕੁਇਵਲੈਂਟ ਪ੍ਰਤੀ ਲੀਟਰ ਹੋਵੇ, ਤਾਂ ਇਹ ਪਾਣੀ ਨੂੰ ਨਹਿਰੀ ਪਾਣੀ ਨਾਲ ਆਪਾਂ ਮਿਲਾ ਕੇ ਵਰਤ ਸਕਦੇ ਹਾਂ, ਜਾਂ ਫਿਰ ਇੱਕ ਵਾਰੀ ਇਹ ਪਾਣੀ ਲਾ ਲਿਆ, ਇੱਕ ਵਾਰੀ ਨਹਿਰੀ ਪਾਣੀ ਲਾ ਲਿਆ ਉਵੇਂ, ਜਾਂ ਫਿਰ ਮਿਕਸ ਕਰਕੇ ਵੀ ਆਪਾਂ ਵਰਤ ਸਕਦੇ ਹਾਂ। ਜਿਹੜੀ ਦੂਜੀ ਸ਼੍ਰੇਣੀ 2 ਨੰਬਰ 'ਚ ਆਉਂਦੀ ਹੈ, ਜੇ ਪਾਣੀ ਦੀ RSC 2.5 ਤੋਂ 5 ਮਿਲੀ ਇਕੁਇਵਲੈਂਟ ਪ੍ਰਤੀ ਲੀਟਰ ਦੇ ਵਿੱਚ ਹੈ ਅਤੇ EC ਹੈ ਜਿਹੜੀ ਉਹ 2000 ਮਾਈਕਰੋਮੋਜ਼ ਪ੍ਰਤੀ ਸੈਂਟੀਮੀਟਰ ਤੋਂ ਥੱਲੇ ਹੈ, ਤਾਂ ਫਿਰ ਜਿਪਸਮ ਦੀ ਸਿਫਾਰਸ਼ ਕੀਤੀ ਮਾਤਰਾ ਦੀ ਵਰਤੋਂ ਕਰਕੇ ਆਪਾਂ ਜਿਹੜਾ ਹੈਗਾ ਪਾਣੀ, ਮਾੜੇ ਪਾਣੀ, 2 ਨੰਬਰ ਪਾਣੀ ਨੂੰ ਆਪਾਂ ਵਰਤ ਸਕਦੇ ਹਾਂ ਜ਼ਰੂਰ, ਜਿਹੜੀ ਆਪਾਂ ਜਿਪਸਮ ਦੀ ਜ਼ਰੂਰਤ ਅਨੁਸਾਰ ਜੋ ਰਿਕਮੈਂਡੇਸ਼ਨ ਹੋਊਗੀ। ਫਿਰ 3 ਨੰਬਰ ਸ਼੍ਰੇਣੀ ਆ ਗਈ, ਜੇ ਪਾਣੀ ਦੀ RSC 5 ਤੋਂ 7.5 ਮਿਲੀ ਇਕੁਇਵਲੈਂਟ ਹੈ ਪ੍ਰਤੀ ਲੀਟਰ ਅਤੇ ਇਹਦੇ ਵਿੱਚ ਵਿੱਚ ਅਤੇ EC ਹੈ ਜਿਹੜੀ 2000 ਮਾਈਕਰੋਮੋਜ਼ ਪ੍ਰਤੀ ਸੈਂਟੀਮੀਟਰ ਤੋਂ ਥੱਲੇ ਆ, ਤਾਂ ਜਿਪਸਮ ਦੀ ਸਿਫਾਰਸ਼ ਕੀਤੀ ਮਾਤਰਾ ਕੇ ਇਹ ਪਾਣੀ ਵੀ ਆਪਾਂ 3 ਨੰਬਰ ਪਾਣੀ ਦੇ ਵਿੱਚ ਵੀ ਠੀਕ ਝਾੜ ਲੈ ਸਕਦੇ ਹਾਂ। ਜਿਹੜਾ ਇੱਦੂ ਅਗਾਂਹ 4 ਨੰਬਰ ਪਾਣੀ ਆ ਗਿਆ, ਉਹ ਫਿਰ ਵਰਤੋਂ ਯੋਗ ਕਿਸਾਨ ਵੀਰ, ਇੱਦੂ ਉੱਪਰਲੇ ਜਿਹਦੇ ਮਾਪਦੰਡ ਹੁੰਦੇ ਉਹ ਵਰਤੋਂ ਯੋਗ ਨਹੀਂ ਹੁੰਦਾ ਗਾ। ਪਰ ਜਿੱਥੇ 2-3 ਨੰਬਰ ਸ਼੍ਰੇਣੀ 'ਚ ਪਾਣੀ ਆਉਂਦਾ ਨਾ, ਉੱਥੇ ਤੁਸੀਂ ਹਰ ਸਾਲ ਹਰੀ ਖਾਦ ਵੀ ਜ਼ਰੂਰ ਕਰੋ। ਉਹਦੇ ਨਾਲ ਵੀ ਜਿਹੜੀ ਜ਼ਮੀਨ ਨੂੰ ਜਾਨ ਮਿਲਦੀ ਆ, ਜ਼ਮੀਨ 'ਚ ਔਰਗੈਨਿਕ ਮੈਟਰ ਵੱਧਦੀ ਹੈ, ਜ਼ਮੀਨ 'ਚ ਐਰੇਸ਼ਨ ਵੱਧਦੀ ਹੈ, ਤਾਂ ਆਪਾਂ ਕਾਫੀ ਹੱਦ ਤੱਕ 2 ਨੰਬਰ 3 ਨੰਬਰ ਪਾਣੀ ਦੇ ਵਿੱਚ ਵੀ ਫਸਲ ਦਾ ਠੀਕ ਝਾੜ ਲੈ ਸਕਦੇ। ਹੋਰ ਕੋਈ ਸਵਾਲ ਹੋਵੇ ਜ਼ਰੂਰ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।